ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦੇ ਟੌਪ ਦੇ ਟੂਰਨਾਮੈਂਟ, ਅੱਜ ਕਿੱਥੇ ਸਿਰਾ ਲੱਗਣਾ, ਅੱਜ ਕਿੱਥੇ ਟੌਪ ਦੇ ਕੱਪ ਹੋਣੇ ਆ, ਉਹਨਾਂ ਬਾਰੇ ਦੱਸਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਸਾਰੇ ਭਰਾ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਪਾਉਂਦੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਪਹਿਲਾ ਟੂਰਨਾਮੈਂਟ ਮੇਰੇ ਵੀਰੋ ਅੱਜ ਦੇ ਦਿਨ ਦਾ ਆਸਪੁਰ ਦੇ ਵਿੱਚ ਦੇਖਣ ਨੂੰ ਮਿਲਣਾ। 51 ਤੇ 41 ਹਜ਼ਾਰ ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ। ਟੌਪ ਦੇ ਖਿਡਾਰੀ ਤੁਹਾਨੂੰ ਇਸ ਮੇਲੇ ਤੇ ਵੀ ਦੇਖਣ ਨੂੰ ਮਿਲਣੇ ਆ। ਤੇ ਇਸ ਤੋਂ ਅੱਗੇ ਮੇਰੇ ਵੀਰੋ ਅੱਜ ਤੁਹਾਨੂੰ ਪੁਆਧ ਫੈਡਰੇਸ਼ਨ ਦੀਆਂ ਇੱਥੇ ਜੋ ਹੈ ਟੀਮਾਂ ਨੇ ਖੇਡਣਾ। ਅੱਜ ਮਹੇਸ਼ਰੀ ਸੰਧੂਆਂ ਦੇ ਵਿੱਚ ਓਪਨ ਦਾ ਟੂਰਨਾਮੈਂਟ ਆ। 71 ਤੇ 51 ਹਜ਼ਾਰ ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ ਮੇਰੇ ਵੀਰੋ। ਟੌਪ ਦੇ ਖਿਡਾਰੀ ਅੱਜ ਇਸ ਮੇਲੇ ਤੇ ਓਪਨ ਦੀਆਂ ਸਿਰੇ ਦੀਆਂ ਟੀਮਾਂ ਪਹੁੰਚਣਗੀਆਂ। ਤੇ ਅੱਜ ਦੇ ਦਿਨ ਦਾ ਲਾਸਟ ਟੂਰਨਾਮੈਂਟ ਚੀਮਾ ਖੁੱਡੀ ਦੇ ਵਿੱਚ ਕਰਵਾਇਆ ਜਾਣਾ ਮੇਰੇ ਵੀਰੋ। ਚਾਰ ਅੰਤਰਰਾਸ਼ਟਰੀ ਕਲੱਬਾਂ ਪਹੁੰਚ ਰਹੀਆਂ ਚੋਟੀ ਦੀਆਂ। ਅੱਜ ਇੱਥੇ ਟਰੈਕਟਰ ਦੇਣਾ ਮੇਰੇ ਵੀਰੋ, ਵੱਡੇ ਖਿਡਾਰੀ ਦਾ ਸਨਮਾਨ ਹੋਣਾ, ਟਰੈਕਟਰ ਫੋਰ ਟਰੈਕਟਰ ਨਾਲ ਵੱਡਾ ਸਨਮਾਨ ਕੀਤਾ ਜਾਣਾ। ਵੀਰ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਟੌਪ ਦੇ ਟੂਰਨਾਮੈਂਟ ਹੋਣੇ ਸੀ ਤੇ ਸ਼ੀਲੂ ਹਰਿਆਣੇ ਵਾਲਾ ਵੀ ਮੇਰੇ ਵੀਰੋ ਪੰਜਾਬ ਆ ਚੁੱਕਿਆ ਹੁਣ ਟੂਰਨਾਮੈਂਟਾਂ ਤੇ ਖੇਡਣ ਲਈ। ਫਿਰ ਜੋ ਹੈ ਹੁਣ ਕੁਝ ਕੁ ਟੂਰਨਾਮੈਂਟਾਂ ਤੋਂ ਬਾਅਦ ਸ਼ੀਲੂ ਦੀ ਗੇਮ ਆਸਟ੍ਰੇਲੀਆ 'ਚ ਦੇਖਣ ਨੂੰ ਮਿਲੂਗੀ। ਦੁੱਗਾਂ ਵਾਲਾ ਵੀ ਪੰਜਾਬ ਆ ਚੁੱਕਿਆ ਮੇਰੇ ਵੀਰੋ। ਤੇ ਬਾਕੀ ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਕੱਪਾਂ ਬਾਰੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਲਗਭਗ ਜੋ ਹੈ ਵੱਡੇ ਖਿਡਾਰੀਆਂ ਨੇ ਤਾਂ ਲਗਭਗ ਨਹੀਂ ਖੇਡਣਾ ਸਾਰਿਆਂ ਨੇ ਹੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ। ਧੰਨਵਾਦ।